ਕਹੇ ਸੀ, ਫਰੀਦਾ ਲੋੜੈ ਦਾਖ ਬਿਜੌਰੀਐ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਕਹਿੰਦੇ ਆ ਧਰਤੀ ਸਰੀਰ 'ਚ ਬੀਜ ਬੀਜੇ ਮਾੜੇ, ਬੀਜ ਬੀਜੇ ਮਾੜੇ, ਤੇ ਫਲ ਕਿਹੜੇ ਲੱਭਦਾ? ਚੰਗੇ। ਅੱਛਾ, ਬੀਜੀ ਇਹਦੇ 'ਚ ਨਿੰਦਿਆ, ਚੁਗਲੀ, ਵਾਸ਼ਨਾ, ਤ੍ਰਿਸ਼ਨਾ, ਤੇ ਭਾਲਦਾ ਕੀ ਹੈ? ਵਿਗਾਸ। ਬੀਜਿਆ ਕੂੜ ਤੇ ਭਾਲਦਾ ਵਿਗਾਸ, ਖੇੜਾ ਨਹੀਂ ਆਉਂਦਾ, ਚਾਅ ਜਿਹਾ ਨਹੀਂ ਆਉਂਦਾ, ਮੁਰਝਾਏ ਜਿਹੇ ਰਹਿੰਦੇ ਆ, ਸੁੱਕੇ ਸੁੱਕੇ ਰਹਿੰਦੇ ਆ, ਰੁੱਖੇ ਰੁੱਖੇ ਰਹਿੰਦੇ ਆ। ਤੇ ਸਤਿਗੁਰ ਕਹਿੰਦੇ ਭਾਈ ਕੂੜ ਕਮਾਣਾ ਕੂੜੋ ਹੋਵੈ ਨਾਨਕ ਸਿਫਤ ਵਿਗਾਸ। ਜਿੰਨਾ ਕੂੜ ਕਮਾਇਆ ਕੂੜ ਹੀ ਉੱਗਣਾ। ਜਿੰਨੇ ਰੱਬ ਦੀਆਂ ਸਿਫਤਾਂ ਬੀਜਤੀਆਂ ਸਰੀਰ ਰੂਪੀ ਧਰਤੀ 'ਚ, ਕਹਿੰਦੇ ਉੱਥੇ ਵਿਗਾਸ ਉੱਗਦਾ। ਗੁਰੂ ਨਾਨਕ ਕਹਿੰਦੇ ਨਾ, ਬੀਜੈ ਬਿੱਖ, ਬੀਜੈ ਬਿੱਖ। ਕਹਿੰਦੇ ਨੇ ਉੱਗੇਗਾ ਵੀ ਜ਼ਰੂਰ, ਇੱਕ ਦਿਨ ਜ਼ਰੂਰ ਉੱਗੇਗਾ। ਸਤਿਗੁਰ ਨੇ ਵਾਕ ਕਹੇ, ਕਹਿਣ ਲੱਗੇ ਜਿੰਨੇ ਕਰਮਾਂ ਦਾ ਬੀਜ ਬੀਜਿਆ ਤੇ ਨਾਮ ਦਾ ਪਾਣੀ ਪਾਇਆ, ਉਹਦੇ ਬੀਜਾਂ ਨੂੰ ਉਹ ਫਲ ਲੱਗੇ ਜਿੰਨੇ ਉਹਨੂੰ ਅੰਦਰੋਂ ਤ੍ਰਿਪਤ ਕਰ ਦਿੱਤਾ ਮੁੜ ਕੇ। ਸਤਿਗੁਰ ਕਹਿਣ ਲੱਗੇ ਬੀ ਬੀਜ ਇਸ ਦੇਹ 'ਚ, ਕਾਇਆ 'ਚ, ਪਰ ਬੀਜ ਇਹੋ ਜਿਹਾ ਬੀਜੀਂ ਕਿ ਮੁੜ ਕੇ ਪਛਤਾਉਣਾ ਨਾ ਪਏ। ਇਹੁ ਤਨੁ ਧਰਤੀ ਬੀਜ ਕਰਮਾ ਕਰੋ ਸਲਿਲ ਅਪਾਉ, ਸਲਿਲ ਅਪਾਉ ਪਾਣੀ ਪਾ, ਸਾਰਿੰਗ ਪਾਣੀ ਵਾਹਿਗੁਰੂ ਦੇ ਨਾਮ ਦਾ। ਮਨ ਕਿਰਸਾਣ ਹਰ ਹਿਰਦੈ ਜਮਾਇ ਲੈ, ਇਉ ਪਾਵਸ ਪਦ ਨਿਰਬਾਣੀ। ਮਨ ਨੂੰ ਕਿਸਾਨ ਬਣਾ ਆਪਣੇ ਨੂੰ, ਹਰ ਹਿਰਦੈ ਜਮਾਇ ਲੈ। ਅੱਛਾ, ਪਹਿਲਾਂ ਮਹਾਰਾਜ ਨੇ ਕਿਹਾ ਨਾਮ ਦਾ ਪਾਣੀ ਪਾ, ਫਿਰ ਉੱਗੇਗਾ ਕੀ? ਸਤਿਗੁਰ ਕਹਿੰਦੇ ਹਰ ਹਿਰਦੈ ਜਮਾਇ ਲੈ, ਜੰਮੇਗਾ ਕੀ, ਉੱਗੇਗਾ ਕੀ? ਕਹਿੰਦੇ ਵਾਹਿਗੁਰੂ ਦਾ ਪ੍ਰੇਮ ਉੱਗੇਗਾ। ਇਹੀ ਵਾਕ ਸਤਿਗੁਰ ਨੇ ਨਾ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸ਼ਬਦ ਚ ਕਹੇ ਸੀ, ਮਨ ਹਾਲੀ ਕਿਰਸਾਣੀ ਕਰਨੀ ਸ਼ਰਮ ਪਾਣੀ ਤਨ ਖੇਤ, ਨਾਮ ਬੀਜ, ਨਾਮ ਦਾ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਮਹਾਰਾਜ ਉੱਗਣਾ ਕੀ ਹੈ ਨਾਮ ਦੇ ਬੀਜ ਚੋਂ? ਭਾਉ। ਕਹਿੰਦੇ ਮੁਹੱਬਤ ਉੱਗੇਗੀ। ਭਾਉ ਕਰਮ ਕਰ ਜੰਮਸੀ ਸੇ ਘਰ ਭਾਗਠ ਦੇਖ। ਇੱਥੇ ਸਤਿਗੁਰ ਨੇ ਵਾਕ ਕਹੇ, ਕਿਰਸਾਨ ਬਣਾ ਮਨ ਨੂੰ, ਸਰੀਰ ਨੂੰ ਧਰਤੀ ਬਣਾ, ਕਰਮਾਂ ਦਾ ਬੀਜ ਬੀਜ, ਵਾਹਿਗੁਰੂ ਦੇ ਨਾਮ ਦਾ ਪਾਣੀ ਪਾ, ਉਸ ਰੱਬ ਸੱਚੇ ਦੀ ਮੁਹੱਬਤ ਉੱਗੇਗੀ ਤੇ ਪ੍ਰਾਪਤ ਕੀ ਹੋਏਗਾ ਤੈਨੂੰ ਅਖੀਰ ਤੇ ਮੁੜ ਕੇ? ਨਿਰਬਾਣ ਪਦ। ਨਿਰਬਾਣ ਪਦ, ਨਿਰਬਾਣ ਭਾਵ ਉਹ ਅਵਸਥਾ ਜਿੱਥੇ ਜਾ ਕੇ ਬੰਦੇ ਦੀ ਕੋਈ ਦੁਨਿਆਵੀ ਮੰਗ ਨਹੀਂ ਰਹਿ ਜਾਂਦੀ ਮੁੜ ਕੇ। ਅਸੀਂ ਇੱਕ ਸ਼ਬਦ ਬੜਾ ਸੁਣਦੇ ਹਾਂ, ਨਿਸ਼ਕਾਮ।
ਨਿਸ਼ਕਾਮ ਦਾ ਅਰਥ ਹੁੰਦਾ ਜਿਹਦੀ ਕੋਈ ਕਾਮਨਾ ਨਾ ਰਹਿ ਜੇ। ਤੇ ਉਹ ਨਿਸ਼ਕਾਮ ਉਹੀ ਹੁੰਦਾ ਫਿਰ ਜਿਹੜਾ ਬ੍ਰਹਮ ਦੇ ਗਿਆਨ ਨੂੰ ਜਾਣ ਚੁੱਕਿਆ ਹੈ। ਉਦੋਂ ਬਿਨਾਂ ਕੋਈ ਬੰਦਾ ਧਰਤੀ ਦਾ ਨਿਸ਼ਕਾਮ ਨਹੀਂ ਹੋ ਸਕਦਾ। ਸਤਿਗੁਰ ਨੇ ਵਾਕ ਕਹੇ, ਬਿਖੈ ਬਿਕਾਰ ਦੁਸ਼ਟ ਕਿਰਖਾ ਕਰੇ। ਆਹ ਹੁਣ ਝੋਨੇ ਲਾਏ ਨੇ ਨਾ ਆਪਾਂ, ਹਾਲਾਂਕਿ ਹੁਣ ਤਾਂ ਦਵਾਈਆਂ ਬਥੇਰੀਆਂ ਇੱਦਾਂ ਦੀਆਂ ਆ ਗਈਆਂ ਵੀ ਕੱਖ ਕੱਢਣ ਦੀ ਲੋੜ ਨਹੀਂ ਪੈਂਦੀ, ਨਹੀਂ ਤੇ ਅਸੀਂ ਵੇਖਦੇ ਰਹੇ ਹਾਂ ਛੋਟੇ ਹੁੰਦਿਆਂ ਹੱਲਾ ਪਾਉਣਾ, ਪਿੰਡ ਦੇ ਕਈ ਕਈ ਜਣਿਆਂ ਨੇ ਰਲ ਕੇ ਪਹਿਲਾਂ ਇੱਕ ਦਾ ਖੇਤ, ਉਹਦੇ ਚੋਂ ਕੱਖ ਕੱਢ, ਦੂਜੇ ਦੇ ਖੇਤ ਚੋਂ ਕੱਖ ਕੱਢ, ਇੱਦਾਂ ਚੱਲਦਾ ਸੀ। ਉਹ ਕੱਖ ਕੱਢਣਾ ਕਿਉਂ ਜ਼ਰੂਰੀ ਹੈ? ਕਿਉਂਕਿ ਉਹ ਫਿਰ ਨਾਲ ਦੀ ਦੂਜੀ ਫਸਲ ਨੂੰ ਵਧਣ ਨਹੀਂ ਦਿੰਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਜਦੋਂ ਬੀਜ ਬੀਜ ਤੇ ਨਾ ਬਸ ਮੁੜ ਕੇ ਫਿਰ ਇੱਕ ਕੰਮ ਕਰੀਂ, ਬਿਖੈ ਬਿਕਾਰ ਦੁਸ਼ਟ ਕਿਰਖਾ ਕਰੇ। ਬਿਖੈ ਬਿਕਾਰ, ਜਿਹੜੇ ਵਿਕਾਰ ਨੇ, ਜਿਹੜੇ ਬਿੱਖ ਹੈ ਜਿਹੜੀ ਤੇਰੇ ਅੰਦਰ, ਜਿਹੜਾ ਨਦੀਨ ਉੱਗਿਆ ਪਿਆ ਨਾ ਬਿੱਖ ਰੂਪੀ, ਬਿੱਖ ਦਾ ਅਰਥ ਹੁੰਦਾ ਜ਼ਹਿਰ। ਤੇ ਉਹ ਕੰਮ, ਜ਼ਹਿਰ ਦਾ ਮਤਲਬ ਇਕੱਲਾ ਖਾਣ ਤੱਕ ਸੀਮਤ ਨਹੀਂ ਹੈ ਗੱਲ, ਕੋਈ ਵੀ ਇਹੋ ਜਿਹਾ ਕੰਮ ਜਿਹੜਾ ਸਾਨੂੰ ਆਤਮਿਕ ਮੌਤੇ ਮਾਰ ਦੇ, ਸਾਡੇ ਲਈ ਜ਼ਹਿਰ ਹੈ। ਅਸੀਂ ਕੁਝ ਇਹੋ ਜਿਹਾ ਵੇਖ ਲਈਏ, ਕੁਝ ਸੁਣ ਲਈਏ, ਜਿਹਦੇ ਨਾਲ ਆਤਮਿਕ ਮੌਤੇ ਮਰ ਜਾਈਏ, ਗੁਰੂ ਤੋਂ ਟੁੱਟਣ ਲੱਗ ਜਾਈਏ, ਉਹ ਜ਼ਹਿਰ ਹੈ ਸਾਡੇ ਵਾਸਤੇ। ਤੇ ਮਹਾਰਾਜ ਕਹਿੰਦੇ ਜਿਹੜੇ ਵਿਕਾਰ ਤੈਨੂੰ ਤੋੜਦੇ ਨੇ ਨਾ ਗੁਰੂ ਦੇ ਨਾਲ, ਜਿਹੜਾ ਨਦੀਨ ਤੇਰੇ ਚੰਗੇ ਕਰਮਾਂ ਦੀ ਫਸਲ ਨੂੰ ਵਧਣ ਨਹੀਂ ਦਿੰਦਾ, ਇਹਨੂੰ ਪੁੱਟ ਦੇ। ਕਿਰਖਾ ਕਰੇ ਦਾ ਅਰਥ ਹੈ ਕੱਢ ਦੇ ਬਾਹਰ, ਪੁੱਟ ਦੇ ਖੇਤ ਦੇ ਵਿੱਚੋਂ। ਬਿਖੈ ਬਿਕਾਰ ਦੁਸ਼ਟ ਕਿਰਖਾ ਕਰੇ, ਇਹਨਾਂ ਦੁਸ਼ਟਾਂ ਨੂੰ ਬਾਹਰ ਕੱਢ ਦੇ। ਇਨ ਤਜ ਆਤਮ ਹੋਏ ਧਿਆਈ, ਇਹਨਾਂ ਨੂੰ ਬਾਹਰ ਕੱਢ ਕੇ ਵਿਕਾਰਾਂ ਨੂੰ, ਇਹਨਾਂ ਨੂੰ ਤਜ ਕੇ ਛੱਡ ਕੇ ਆਤਮੈ ਹੋਏ ਧਿਆਈ। ਅੰਦਰੋਂ ਨਾ, ਅੰਦਰੋਂ ਰੂਹ ਤੋਂ ਅਕਾਲ ਪੁਰਖ ਵਾਹਿਗੁਰੂ ਨੂੰ ਧਿਆ, ਜਿਹਨੂੰ ਮਹਾਰਾਜ ਨੇ ਕਿਹਾ ਸੀ, ਠਾਕੁਰ ਗਾਈਐ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਜਪ ਤਪ ਸੰਜਮ ਹੋਹਿ ਜਬ ਰਾਖੇ। ਖੇਤ ਦੇ ਰਾਖੇ ਹੁੰਦੇ ਨੇ ਨਾ, ਜਿਵੇਂ ਸਾਨੂੰ ਪਤਾ ਹੋਵੇ ਵੀ ਆਹ ਖੇਤ ਹੈ ਤੇ ਇਸ ਖੇਤ ਦੇ ਵਿੱਚ ਜਾਨਵਰ ਪੈਂਦੇ ਨੇ ਤੇ ਖੇਤ ਦੀ ਰਾਖੀ ਜ਼ਰੂਰੀ ਹੈ। ਕਈ ਵਾਰੀ ਬੰਦਾ ਖੇਤ ਦੀ ਰਾਖੀ ਵਾਸਤੇ ਇੱਕ, ਦੋ, ਚਾਰ ਬੰਦੇ ਰੱਖ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ ਆ ਸਰੀਰ ਜਿਹੜਾ ਖੇਤ ਜਿਹਦੇ 'ਚ ਕਰਮਾਂ ਦੀ, ਭਲੇ ਨੇਕ ਕਰਮਾਂ ਦੀ ਖੇਤੀ ਕੀਤੀ ਹੈ, ਬੀਜ ਬੀਜੇ ਨੇ ਨਾ, ਇਹਦੇ ਵੀ ਰਾਖੇ ਬਣਾਉਣੇ ਪੈਣੇ ਤੈਨੂੰ, ਇਹ ਉੱਦਾਂ ਬਚਣੀ ਨਹੀਂ। ਮਹਾਰਾਜ ਕਿੱਥੋਂ ਲੈ ਕੇ ਆਈਏ ਰਾਖੇ? ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਤਿੰਨ ਰਾਖੇ ਬਣਾ ਲੈ। ਕਾਹਦੇ? ਜਪ ਤਪ ਸੰਜਮ ਹੋਹਿ ਜਬ ਰਾਖੇ। ਜਪ ਕਰ, ਗੁਰੂ ਨੂੰ ਯਾਦ ਕਰ। ਗੁਰੂ ਨੂੰ ਯਾਦ ਕਰਨਾ, ਗੁਰੂ ਨੂੰ ਧਿਆਉਣਾ, ਇਹਦੇ ਨਾਲੋਂ ਵੱਡਾ ਕੋਈ ਜਪ ਨਹੀਂ ਧਰਤੀ ਤੇ। ਤੇ ਗੁਰ ਸੇਵਾ ਇਹ ਤਪ ਪਰਵਾਣ, ਗੁਰੂ ਦੀ ਸੇਵਾ ਤੋਂ ਵੱਡਾ ਤਪ ਕੋਈ ਨਹੀਂ। ਆਪਣੇ ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕ ਕੇ ਰੱਖਣਾ, ਇਹੋ ਜਿਹਾ ਸੰਜਮ ਕੋਈ ਨਹੀਂ। ਆਹ ਤਿੰਨ ਨੇ ਨਾ ਜਿਹੜੇ, ਜਪ, ਗੁਰੂ ਦੀ ਯਾਦ ਸੀਨੇ 'ਚ ਹੋਵੇ, ਗੁਰੂ ਦੀ ਸੇਵਾ ਤੇਰੇ ਕੋਲ ਹੋਵੇ, ਸੰਜਮ ਹੋਵੇ, ਜੀਵਨ 'ਚ ਸੰਜਮ ਹੋਵੇ। ਮਹਾਰਾਜ ਕਹਿੰਦੇ ਤਿੰਨ ਰਾਖੇ ਨੇ ਜਿਹੜੇ ਤੇਰੇ ਖੇਤ ਨੂੰ ਬਚਾ ਲੈਣਗੇ। ਜਪ ਤਪ ਸੰਜਮ ਹੋਹਿ ਜਬ ਰਾਖੇ, ਕਮਲ ਬਿਗਸੈ ਮਧ ਆਸਰ ਮਾਈ। ਕਹਿੰਦੇ ਫਿਰ ਹਿਰਦੇ ਦਾ ਕੌਲ ਖਿੜ ਜੇਗਾ ਤੇਰੇ, ਕਮਲ ਖਿੜ ਜੇਗਾ ਤੇ ਉਹਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਆਸਰ ਮਾਈ ਦਾ ਅਰਥ ਹੈ ਨਾਮ ਦਾ ਰਸ ਸਿੰਮਣ ਲੱਗ ਜਾਏਗਾ। 20 ਸਪਤਾਹਰੋ ਬਾਸਰੋ ਸੰਗ੍ਰਹਿ। 20 ਮਤਲਬ 20, ਸਪਤਾਹਰੋ ਦਾ ਭਾਵ ਹੈ 7। 20 ਤੇ ਸਪਤਾਹ 7, 27 ਹੋ ਗਏ। ਪਾਤਸ਼ਾਹ ਨੇ ਵਾਕ ਕਹੇ 20 ਸਪਤਾਹਰੋ, 27 ਵਿਦਵਾਨ ਕਹਿੰਦੇ ਨੇ ਨਛੱਤਰ, ਤੇ ਸੌਖੇ ਸ਼ਬਦਾਂ 'ਚ ਕਹਿਣਾ ਹੋਵੇ ਸਾਰਾ ਮਹੀਨਾ। 20 ਸਪਤਾਹਰੋ ਬਾਸਰੋ ਸੰਗ੍ਰਹਿ। ਬਾਸਰੋ ਦਾ ਅਰਥ ਹੈ ਦਿਨ, ਸੰਗ੍ਰਹਿ ਦਾ ਅਰਥ ਹੈ ਇਕੱਠੇ ਕਰਨਾ, ਸੰਗ੍ਰਹਿ ਕਰਨਾ। ਗੁਰੂ ਨਾਨਕ ਮਹਾਰਾਜ ਕਹਿੰਦੇ ਜਿਹੜਾ ਬੰਦਾ ਸਾਰਾ ਮਹੀਨਾ ਸਾਰੇ ਨਛੱਤਰਾਂ ਦੇ ਦਿਨ ਬਸ ਵਾਹਿਗੁਰੂ ਦੇ ਨਾਮ ਨੂੰ ਇਕੱਠਿਆਂ ਕਰਦਾ ਰਹਿੰਦਾ ਹੈ ਨਾ, ਤੀਨ ਖੋੜਾ ਨਿਤ ਕਾਲ ਸਾਰੈ। ਇੱਥੇ ਤੀਨ ਖੋੜਾ ਦਾ ਅਰਥ ਹੈ ਤਿੰਨ ਅਵਸਥਾਵਾਂ, ਬਾਲ, ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਇਹ ਤਿੰਨੇ ਅਵਸਥਾਵਾਂ 'ਚ ਜਿਹੜਾ ਬੰਦਾ ਮੌਤ ਚੇਤੇ ਰੱਖੇ। ਅੱਛਾ, ਬਜ਼ੁਰਗੀ 'ਚ ਤਾਂ ਵੈਸੇ ਇਹ ਵੀ ਸੱਚਾਈ ਨਹੀਂ ਹੈ, ਬੜੀ ਮਾਲਕ ਦੀ ਮਿਹਰ ਹੋਵੇ ਤੇ ਤਾਂ ਹੀ ਜਾ ਕੇ ਬੁਢਾਪੇ 'ਚ ਵੀ ਰੱਬ ਚੇਤੇ ਆਉਂਦਾ, ਨਹੀਂ ਤੇ ਨਹੀਂ ਆਉਂਦਾ। ਜਿੰਨਾ ਬਜ਼ੁਰਗ ਬੰਦਾ ਮੌਤ ਤੋਂ ਦੌੜਦਾ ਹੈ, ਇੰਨਾ ਬੱਚਾ ਤੇ ਜਵਾਨ ਨਹੀਂ ਦੌੜਦਾ, ਕਿਉਂਕਿ ਉਹਨੂੰ ਨੇੜੇ ਦਿਸਦੀ ਹੈ। ਪਾਤਸ਼ਾਹ ਕਹਿਣ ਲੱਗੇ, ਜਿਹੜਾ ਨਿਤ ਕਾਲ ਸਾਰੈ, ਨਿਤ ਮੌਤ ਨੂੰ ਯਾਦ ਕਰਦਾ, ਜਿਹਨੂੰ ਮੌਤ ਯਾਦ ਨਹੀਂ, ਉਹਨੂੰ ਰੱਬ ਚੇਤੇ ਹੋ ਹੀ ਨਹੀਂ ਸਕਦਾ। ਜਿਹਨੇ ਰੱਬ ਯਾਦ ਕਰਨਾ, ਉਹਨੂੰ ਮੌਤ ਯਾਦ ਕਰਨੀ ਪਊ। ਤੇ ਜਿਹੜਾ ਭਾਵੇਂ ਬੱਚਾ ਹੈ, ਉਹਨੂੰ ਮੌਤ ਯਾਦ ਹੈ। ਭਾਈ ਤਾਰੂ ਪੋਪਟ ਦਾ ਇਤਿਹਾਸ 'ਚ ਜ਼ਿਕਰ ਆਉਂਦਾ ਹੈ, ਬਚਪਨਾ ਸੀ, ਉਮਰ ਛੋਟੀ ਸੀ। ਲਾਹੌਰ ਗਏ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇ ਸੰਗਤ ਨਸੀਬ ਹੋਈ। ਗੁਰੂ ਨਾਨਕ ਮਹਾਰਾਜ ਤੋਂ ਕੀਰਤਨ ਸੁਣਦੇ ਨੇ, ਬਾਬਾ ਮਰਦਾਨਾ ਜੀ ਦੀ ਰਬਾਬ ਵੱਜਦੀ ਹੈ ਤੇ ਪਾਤਸ਼ਾਹ ਨੂੰ ਕਹਿਣ ਲੱਗੇ, ਮਹਾਰਾਜ, ਮੌਤ ਤੋਂ ਡਰ ਬਹੁਤ ਆਉਂਦਾ ਹੈ। ਸਤਿਗੁਰ ਕਹਿੰਦੇ, ਕਿਉਂ ਡਰਨ ਲੱਗ ਗਿਆ ਤੂੰ?
ਕਹਿਣ ਲੱਗਿਆ, ਮਹਾਰਾਜ, ਇਹ ਸਾਖੀ, ਇਹ ਘਟਨਾ ਕਈ ਬਾਬਾ ਬੁੱਢਾ ਸਾਹਿਬ ਨਾਲ ਜੋੜਦੇ ਨੇ, ਪਰ ਹੈ ਭਾਈ ਤਾਰੂ ਪੋਪਟ ਦੇ ਨਾਲ। ਉਹਨਾਂ ਨੇ ਕਿਹਾ ਵੀ ਮਾਤਾ ਨੇ ਮੈਨੂੰ ਕਿਹਾ ਚੁੱਲ੍ਹੇ 'ਚ ਅੱਗ ਬਾਲ, ਤੇ ਮੈਂ ਵੱਡੀਆਂ ਵੱਡੀਆਂ ਲੱਕੜਾਂ ਲੈ ਕੇ ਅੱਗ ਲਾਉਣ ਲੱਗ ਗਿਆ ਤੇ ਅੱਗ ਲੱਗੀ ਨਾ। ਮਾਂ ਨੇ ਕਿਹਾ, ਲੈ ਦੱਸ, ਵੱਡੀਆਂ ਨੂੰ ਨਹੀਂ, ਪਹਿਲਾਂ ਛੋਟੀਆਂ ਨੂੰ ਅੱਗ ਲਾ, ਛੋਟੀਆਂ ਲੱਕੜਾਂ ਨੂੰ ਲੱਗੇਗੀ, ਫਿਰ ਵੱਡੀਆਂ ਨੂੰ ਲੱਗੇਗੀ। ਕਹਿੰਦੇ ਮਾਂ ਨੇ ਛੋਟੀਆਂ ਨੂੰ ਅੱਗ ਲਾਈ, ਫਿਰ ਵੱਡੀਆਂ ਨੂੰ ਲੱਗ ਗਈ। ਤੇ ਮੇਰੇ ਮਨ ਨੇ ਕਿਹਾ, ਮਨਾ, ਜਿਵੇਂ ਵੱਡੀਆਂ ਲੱਕੜਾਂ ਤੋਂ ਪਹਿਲਾਂ ਛੋਟੀਆਂ ਦੀ ਵਾਰੀ ਆ ਗਈ, ਜ਼ਰੂਰੀ ਥੋੜ੍ਹੀ ਹੈ ਪਹਿਲਾਂ ਦਾਦਾ ਦਾਦੀ ਜਾਣਗੇ, ਫਿਰ ਮਾਂ ਪਿਓ ਤੇ ਫਿਰ ਤੇਰੀ ਵਾਰੀ ਆਊ, ਪਹਿਲਾਂ ਵੀ ਤੇ ਜਾ ਸਕਦਾ ਹੈ। ਬੜੇ ਨੇ ਇੱਦਾਂ 'ਚ ਦੁਨੀਆ 'ਚ ਵਾਪਰ ਜਾਂਦਾ, ਮਾਂ ਪਿਓ, ਬਜ਼ੁਰਗ, ਦਾਦਾ ਦਾਦੀ, ਕਈ ਵਾਰੀ ਪੜਦਾਦੇ ਵੀ ਬੈਠੇ ਹੁੰਦੇ ਨੇ, ਪੋਤਰਾ ਪੜਪੋਤਰਾ ਚੱਲ ਵਸਦਾ ਦੁਨੀਆ ਤੋਂ। ਉਸ ਰੱਬ ਸੱਚੇ ਦੀਆਂ ਕਰਨੀਆਂ ਐਸੀਆਂ, ਜਗਤ ਦੀ ਰਚਨਾ ਇਸ ਢੰਗ ਨਾਲ ਰਚੀ ਉਸ ਪਰਮੇਸ਼ਰ ਨੇ। ਕਹਿਣ ਲੱਗੇ, ਮੇਰੇ ਉਦੋਂ ਤੋਂ ਮਨ 'ਚ ਸਹਿਮ ਬਹਿ ਗਿਆ ਵੀ ਜ਼ਰੂਰੀ ਥੋੜ੍ਹੀ ਬੁੱਢਾ ਹੋ ਕੇ ਹੀ ਮਰਨਾ ਹੈ। ਹੁਣ ਤਾਂ ਵੈਸੇ ਵੀ ਮਨੁੱਖ ਨੇ ਮਰਨ ਦੇ ਸਾਧਨ ਬੜੇ ਈਜਾਦ ਕਰ ਲਏ ਨੇ। ਕਹਿਣ ਲੱਗੇ, ਮੈਨੂੰ ਡਰ ਆਉਂਦਾ ਹੈ, ਡਰ ਦੂਰ ਹੋ ਜਾਏ ਮੇਰਾ ਮੌਤ ਦਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵਾਕ ਕਹੇ, ਨਾਮ ਦੀ ਬੰਦਗੀ ਦੀ ਦਾਤ ਦਿੱਤੀ ਤੇ ਸਤਿਗੁਰ ਕਹਿਣ ਲੱਗੇ, ਜਿੱਥੇ ਅੱਗ ਲੱਗੀ ਵੇਖੇ ਬੁਝਾਈਂ, ਜਿੱਥੇ ਅੱਗ ਲੱਗੀ ਵੇਖੇ ਬੁਝਾਈਂ ਉਸ ਅੱਗ ਨੂੰ। ਕਹਿਣ ਲੱਗਿਆ, ਮਹਾਰਾਜ ਸੱਤ ਬਚਨ। ਉਹ ਅੱਗ ਬਾਹਰ ਲੱਗੀ ਹੋਵੇ, ਉਹ ਅੱਗ ਕਿਸੇ ਦੇ ਦਿਲ 'ਚ ਲੱਗੀ ਹੋਵੇ। ਵੇਖੋ, ਗੁਰੂ ਨਾਨਕ ਸਾਹਿਬ ਨੇ ਭਾਈ ਤਾਰੂ ਪੋਪਟ ਨੂੰ ਕਿਹਾ, ਜਿੱਥੇ ਅੱਗ ਲੱਗੀ ਵੇਖੇ ਬੁਝਾਈਂ। ਜੇ ਕੋਈ ਈਰਖਾ ਦੇ ਨਾਲ ਸੜ ਰਿਹਾ ਹੋਵੇਗਾ, ਉੱਥੇ ਇੱਦਾਂ ਦੇ ਬੋਲ, ਇੱਦਾਂ ਦੇ ਵਾਕ ਕਹੀਂ ਕਿ ਅਗਲੇ ਦੀ ਈਰਖਾ ਦੀ ਅੱਗ ਥੋੜ੍ਹੀ ਬੁਝੇ। ਇੱਦਾਂ ਦੀਆਂ ਗੱਲਾਂ ਨਾ ਕਰੀਂ, ਅਗਲਾ ਹੋਰ ਸੜ ਬਲ ਕੇ ਸਵਾਹ ਹੋ ਜਾਏ। ਤੈਨੂੰ ਪਤਾ ਹੈ ਇਸ ਬੰਦੇ ਦੀ ਫਲਾਣੇ ਬੰਦੇ ਨਾਲ ਨਹੀਂ ਬਣਦੀ, ਜੇ ਇਹਦੇ ਲਾਗੇ ਮੈਂ ਉਹਦੀ ਨਿੰਦਿਆ ਕਰੂੰ, ਇਹਨੂੰ ਜ਼ਿਆਦਾ ਈਰਖਾ ਵਧੂ, ਦਵੈਸ਼ ਵਧੂ। ਕੋਸ਼ਿਸ਼ ਕਰ ਕਿ ਜੇ ਇਸ ਅੱਗ ਨੂੰ ਬੁਝਾਇਆ ਜਾ ਸਕਦਾ। ਤ੍ਰਿਸ਼ਨਾ ਦੀ ਅੱਗ ਬਲਦੀ ਹੈ, ਤੇਰੇ ਸ਼ਬਦਾਂ ਦੇ ਨਾਲ ਕਿਸੇ ਦੀ ਤ੍ਰਿਸ਼ਨਾ ਦੀ ਅੱਗ ਬੁਝ ਜੇ, ਕੋਈ ਠੰਡਾ ਹੋ ਜੇ ਥੋੜ੍ਹਾ ਬਹੁਤਾ। ਸਤਿਗੁਰ ਨੇ ਵਾਕ ਕਹੇ ਤੇ ਭਾਈ ਤਾਰੂ ਪੋਪਟ ਨੇ ਸੀਨੇ 'ਚ ਬਿਠਾ ਲਏ। ਜਦੋਂ ਗੱਲ ਕਰਨੀ, ਇੱਦਾਂ ਦੀ ਗੱਲ ਕਰਨੀ, ਦੁਖੇ ਨਾ, ਸੜੇ ਨਾ, ਦੁਨੀਆ ਤੇ ਅੱਗੇ ਬੜੀ ਸੜੀ ਪਈ, ਕੋਈ ਤੜਪੇ ਨਾ, ਸਗੋਂ ਠੰਡ ਪਵੇ ਸੀਨੇ ਨੂੰ। ਤੇ ਵਰਤਾਰਾ ਵਰਤਿਆ ਐਸਾ, ਬਾਬਰ ਨੇ ਹਮਲਾ ਕੀਤਾ ਲਾਹੌਰ ਸ਼ਹਿਰ ਨੂੰ, ਅੱਗ ਲਾ ਦਿੱਤੀ। ਭਾਈ ਤਾਰੂ ਪੋਪਟ ਨੇ ਬਾਲਟੀ ਲਈ ਖੂਹ ਚੋਂ, ਪਾਣੀ ਕੱਢਦਾ ਤੇ ਅੱਗ ਬੁਝਾਉਂਦਾ ਜਾ ਜਾ ਕੇ ਲੋਕਾਂ ਦੇ ਘਰਾਂ 'ਚ। ਹੁਣ ਅੱਗ ਬਹੁਤ ਜ਼ਿਆਦਾ ਸੀ, ਭਾਈ ਤਾਰੂ ਪੋਪਟ ਨੂੰ ਵੀ ਪਤਾ ਵੀ ਬੁਝਣੀ ਤਾਂ ਹੈ ਨਹੀਂ ਮੈਥੋਂ, ਪਰ ਬੁਝਾ ਜ਼ਰੂਰ ਰਿਹਾ। ਦੌੜ ਦੌੜ ਕੇ ਜਾਂਦਾ, ਦੌੜ ਦੌੜ ਕੇ ਜਾਂਦਾ, ਅੰਦਰ ਤੱਕ ਲੋਕਾਂ ਦੇ ਵੇਖਦਾ ਕਿਸੇ ਦਾ ਕੋਈ ਬੱਚਾ ਤੇ ਨਹੀਂ ਰਹਿ ਗਿਆ।
ਕਿਸੇ ਨੇ ਭਾਈ ਤਾਰੂ ਪੋਪਟ ਨੂੰ ਕਿਹਾ, "ਓਏ ਭਾਈ, ਇੰਨੀ ਅੱਗ ਲੱਗੀ ਐ, ਤੇਰੀਆਂ ਪਾਣੀ ਦੀਆਂ ਬਾਲਟੀਆਂ ਨਾਲ ਬੁਝ ਜਾਏਗੀ?" ਭਾਈ ਤਾਰੂ ਪੋਪਟ ਕਹਿੰਦੇ, "ਮੈਨੂੰ ਵੀ ਪਤਾ ਇਹ ਨਹੀਂ ਬੁਝਣੀ।" ਤੇ ਕਹਿੰਦੇ, "ਜੇ ਤੈਨੂੰ ਨਹੀਂ ਪਤਾ ਤੇ ਰੱਖ ਕੇ ਬਾਲਟੀ ਤੇ ਬਹਿ ਜਾ, ਬਾਕੀ ਵੀ ਤੇ ਸਾਰੀ ਦੁਨੀਆ ਬੈਠੀ ਵੇਖ ਹੀ ਰਹੀ ਹੈ, ਕੀ ਕਰ ਲੈਣਾ?" ਉਹ ਕਹਿੰਦੇ, "ਨਹੀਂ, ਬਹਿ ਨਹੀਂ ਸਕਦਾ।" ਕਿਉਂ? ਇੱਕ ਦਿਨ ਸਮਾਂ ਆਏਗਾ, ਲਾਉਣ ਵਾਲੇ ਵੀ ਖੜਨਗੇ, ਬੁਝਾਉਣ ਵਾਲੇ ਵੀ ਖੜਨਗੇ। ਬੁਝੇ ਭਾਵੇਂ ਨਾ, ਘੱਟੋ ਘੱਟ ਬੁਝਾਉਣ ਵਾਲਿਆਂ ਵਾਲੇ ਪਾਸੇ ਖੜ੍ਹੇ ਤੇ ਹੋ ਜਾਵਾਂਗੇ ਵੀ ਕੋਸ਼ਿਸ਼ ਕੀਤੀ ਸੀ, ਕੋਈ ਦੋ, ਤਿੰਨ, ਚਾਰ ਬਾਲਟੀਆਂ ਅਸੀਂ ਪਾਈਆਂ ਸੀ, ਕਮ ਸੇ ਕਮ ਤਮਾਸ਼ਗੀਰ ਤੇ ਨਹੀਂ ਹੋਵਾਂਗੇ ਵੀ ਵੇਖ ਕੇ ਤਮਾਸ਼ਾ ਵੇਖਦੇ ਰਹੇ ਵੀ ਬਲਦੀ ਹੈ ਤੇ ਬਲੀ ਜਾਏ, ਕੋਈ ਗੱਲ ਨਹੀਂ। ਮੈਨੂੰ ਵੀ ਪਤਾ ਵੀ ਜਿੰਨੀ ਅੱਗ ਲੱਗੀ ਹੈ ਇਹ ਨਹੀਂ ਬੁਝਣੀ, ਪਰ ਮੈਨੂੰ ਗੁਰੂ ਨਾਨਕ ਨੇ ਕਿਹਾ ਸੀ, ਭਾਈ ਜਿੱਥੇ ਅੱਗ ਲੱਗੀ ਵੇਖੇਂ ਉੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰੀਂ, ਉਹ ਕਿਸੇ ਦੇ ਸੀਨੇ 'ਚ ਲੱਗੀ ਹੋਵੇ ਤੇ ਭਾਵੇਂ ਬਾਹਰ ਲੱਗੀ ਹੋਵੇ। ਮੇਰਾ ਵਾਸਤਾ ਅੱਗ ਨਾਲ ਨਹੀਂ ਹੈ, ਮੇਰਾ ਵਾਸਤਾ ਗੁਰੂ ਨਾਨਕ ਦੇ ਬਚਨਾਂ ਦੇ ਨਾਲ ਹੈ। ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਹਾ, ਮੈਂ ਉਹਨਾਂ ਬਚਨਾਂ ਨੂੰ ਕਮਾਉਣਾ ਹੈ ਤੇ ਉਹਦੇ ਵਾਸਤੇ ਭਾਵੇਂ ਮੇਰੀ ਜਾਨ ਵੀ ਚਲੀ ਜਾਏ। ਵੇਖੋ, ਕੁਝ ਕੁ ਦਿਨ ਗੁਰੂ ਨਾਨਕ ਲਾਹੌਰ ਰਹੇ ਤੇ ਇਹਨੂੰ ਸੰਗਤ ਨਸੀਬ ਹੋਈ ਗੁਰੂ ਬਾਬੇ ਦੀ, ਪਰ ਮੁਹੱਬਤ ਗੁਰੂ ਨਾਨਕ ਨਾਲ ਇਦਾਂ ਦੀ ਪੈ ਗਈ ਕਿ ਗੁਰੂ ਨਾਨਕ ਦੀ ਗੱਲ ਮੰਨਣ ਪਿੱਛੇ, ਗੱਲ ਮੰਨਣ ਪਿੱਛੇ ਬੰਦਾ ਮਰਨ ਤੱਕ ਜਾਂਦਾ ਹੈ। ਇੱਥੇ ਕੰਮ ਉਲਟਾ ਹੈ। ਅਸੀਂ ਲੱਖ ਵਾਰ ਕਹੀਏ ਸਾਡੀ ਗੁਰੂ ਨਾਨਕ ਨਾਲ ਮੁਹੱਬਤ ਹੈ, ਪਰ ਜਦੋਂ ਗੱਲ ਗੁਰੂ ਨਾਨਕ ਦੀ ਗੱਲ ਮੰਨਣ ਤੇ ਆਉਂਦੀ ਹੈ ਨਾ ਵੀ ਬਾਬੇ ਨੇ ਆਹ ਕਿਹਾ ਤੇ ਭਾਈ ਮੰਨ। ਮੈਂ ਬਹੁਤ ਵਾਰ ਕਿਹਾ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਆਂ ਤਸਵੀਰਾਂ ਅਸੀਂ ਘਰਾਂ 'ਚ ਰੱਖੀਆਂ ਨੇ, ਧੂਫਾਂ ਲਾਉਂਦੇ ਆਂ, ਮੱਥੇ ਟੇਕਦੇ ਆਂ, ਬੜਾ ਕੁਝ ਕਰਦੇ ਆਂ, ਪਰ ਸਾਹਮਣੇ ਵਾਲੇ ਬਾਬੇ ਨੇ ਸਾਨੂੰ ਕੁਝ ਨਹੀਂ ਕਹਿਣਾ ਕਿ ਭਾਈ ਇੱਥੇ ਤੂੰ ਧੋਖਾ ਕਰਕੇ ਆਇਆ, ਇੱਥੇ ਠੱਗੀ ਮਾਰ ਕੇ ਆਇਆ, ਫੋਟੋ ਨੇ ਕਿਹੜਾ ਬੋਲਣਾ ਹੈ? ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਤਿਗੁਰੂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਗੁਰੂ ਨਾਨਕ ਬੋਲਣਗੇ ਤੇ ਸਾਨੂੰ ਕਹਿਣਗੇ ਕਿ ਲਾਲਚ ਛੋਡੋ ਅੰਧੇ ਹੋ, ਲਾਲਚ ਦੁੱਖ ਭਾਰੀ, ਫਿਰ ਸਾਨੂੰ ਗੁਰੂ ਨਾਨਕ ਚੰਗਾ ਨਹੀਂ ਲੱਗਦਾ। ਜਿੱਦਾਂ ਗੁਰੂ ਨਾਨਕ ਕਹੇਗਾ ਵੀ ਨਾ ਪਾ ਦੁੱਧ 'ਚ ਪਾਣੀ, ਨਾ ਪਾ, ਜਿੱਦਾਂ ਸਾਨੂੰ ਗੁਰੂ ਨਾਨਕ ਕਹੇਗਾ ਵੀ ਨਾ ਕਰ ਧੋਖਾ ਭਾਈ, ਜਿਹੜੀ ਚੀਜ਼ ਜਿੱਦਾਂ ਦੀ ਹੈ ਉਹਨੂੰ ਉੱਦਾਂ ਹੀ ਰਹਿਣ ਦੇ, ਨਾ ਮਿਲਾਵਟਾਂ ਕਰ, ਤੇਰਾ ਵੀ ਘਰ ਹੈ, ਤੇਰੇ ਵੀ ਬੱਚੇ ਨੇ, ਇੱਦਾਂ ਹੀ ਬਾਕੀ ਦੁਨੀਆ ਦੇ ਨੇ, ਨਾ ਕਿਸੇ ਦਾ ਨੁਕਸਾਨ ਕਰ, ਫੇਰ ਗੁਰੂ ਨਾਨਕ ਚੰਗਾ ਨਹੀਂ ਲੱਗਦਾ। ਅਸੀਂ ਕਹਿੰਦੇ ਜ਼ਰੂਰ ਹਾਂ ਗੁਰ ਮੇਰੇ ਸੰਗ ਸਦਾ ਹੈ ਨਾਲੇ, ਪਰ ਜਿੱਦੇ ਗੁਰੂ ਨਾਨਕ ਨਾਲ ਹੋਣ ਦਾ ਅਹਿਸਾਸ ਆ ਗਿਆ ਸੀਨੇ 'ਚ, ਫਿਰ ਤੇ ਗੁਰੂ ਨਾਨਕ ਨੇ ਐਂ ਬਾਂਹ ਫੜ ਲੈਣੀ ਹੈ। ਐਂ ਜਿੱਦੇ ਮਾੜਾ ਵੇਖਣ ਲੱਗਿਆ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉੱਥੇ ਕਹਿਣਾ, ਨਾ ਭਾਈ, ਇਹ ਸਿੱਖਾਂ ਦਾ ਕੰਮ ਨਹੀਂ। ਜ਼ੁਬਾਨ ਮਾੜਾ ਬੋਲਣ ਲੱਗੀ, ਗੁਰੂ ਨਾਨਕ ਨੇ ਕਹਿਣਾ, ਨਾ, ਆਹ ਸ਼ਬਦ ਮੇਰੇ ਸਿੱਖ ਦੀ ਜ਼ੁਬਾਨ ਚੋਂ ਨਹੀਂ ਨਿਕਲ ਸਕਦੇ।
ਕੰਨ ਮਾੜਾ ਸੁਣਨ ਲੱਗੇ ਤੇ ਗੁਰੂ ਨਾਨਕ ਨੇ ਕਹਿਣਾ, ਨਹੀਂ, ਆਹ ਗੱਲਾਂ, ਆਹ ਗੀਤ, ਆਹ ਗੰਦ ਮੇਰੇ ਸਿੱਖ ਦੇ ਕੰਨਾਂ 'ਚ ਨਹੀਂ ਜਾ ਸਕਦਾ। ਇੱਕ ਇੱਕ ਮੋੜ ਜ਼ਿੰਦਗੀ ਦਾ, ਫਿਰ ਤੇ ਰੱਖ ਰੱਖ ਚਰਨ ਧਰੇ ਵਿਚਾਰੀ, ਫਿਰ ਤੇ ਇੱਕ ਇੱਕ ਕਦਮ ਸੋਚ ਸੋਚ ਕੇ ਰੱਖਣਾ ਪੈਣਾ ਵੀ ਬਾਬਾ ਰੁੱਸੇ ਨਾ ਕਿਤੇ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੀ ਮੁਹੱਬਤ ਰਹਿ ਗਈ, ਸਾਰਾ ਕੁਝ ਰਹਿ ਗਿਆ। ਜਿਹਦੇ ਮੁਹੱਬਤ ਵਿਸਰ ਗਈ, ਉਹਦੇ ਕੋਲ ਕੁਛ ਨਹੀਂ ਬਚਿਆ ਮੁੜ ਕੇ। ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਭਾਈ ਤਾਰੂ ਪੋਪਟ, ਇੰਨੀ ਮੁਹੱਬਤ ਗੁਰੂ ਨਾਨਕ ਨਾਲ ਬਣ ਗਈ ਕੁਝ ਦਿਨਾਂ 'ਚ ਹੀ, ਉਹ ਕੰਮ ਉਲਟਾ ਹੈ, ਉਹ ਕਹਿੰਦਾ ਮੈਂ ਗੱਲ ਮੰਨਣੀ ਹੈ, ਜਾਨ ਭਾਵੇਂ ਨਿਕਲ ਜੇ। ਤੇ ਕਮਾਲ ਇਹ ਹੈ, ਲੋਕਾਂ ਦੇ ਘਰਾਂ ਦੀ ਅੱਗ ਬੁਝਾਉਂਦਾ ਬੁਝਾਉਂਦਾ ਉਸੇ ਅੱਗ ਦੀਆਂ ਲਿਪਟਾਂ ਦੇ ਵਿੱਚ ਸੜ ਕੇ ਤੇ ਸ਼ਹੀਦ ਹੋ ਗਿਆ। ਸ਼ਹੀਦ ਹੋ ਗਿਆ ਅੱਗ 'ਚ ਸੜ ਕੇ। ਕਾਹਦੇ ਵਾਸਤੇ? ਲੋਕਾਂ ਦੇ ਘਰਾਂ ਦੀ ਅੱਗ ਬੁਝਾਉਂਦਾ। ਕਿਉਂ ਬੁਝਾਉਂਦਾ ਹੈ? ਗੁਰੂ ਨਾਨਕ ਨੇ ਕਿਹਾ ਸੀ, ਜਿੱਥੇ ਅੱਗ ਲੱਗੀ ਵੇਖੀਂ ਬੁਝਾਈ। ਕੀ ਪ੍ਰਭਾਵ ਹੋਏਗਾ ਉਹਦੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ? ਅਜੇ ਛੋਟੀ ਉਮਰ ਹੈ, ਅਜੇ ਭਰ ਜਵਾਨੀ ਆਈ ਨਹੀਂ, ਬਾਲਪਣਾ ਹੈ, ਪਰ ਮੁਹੱਬਤ ਹੀ ਇੰਨੀ ਕੁ ਪੈ ਗਈ ਗੁਰੂ ਨਾਨਕ ਦੀ ਗੱਲ ਮੰਨਣ ਪਿੱਛੇ ਆਪਣੀ ਜਾਨ ਨਿਛਾਵਰ ਕਰ ਦਿੱਤੀ ਗੁਰੂ ਨਾਨਕ ਦੇ ਚਰਨਾਂ ਤੋਂ। ਸਤਿਗੁਰੂ ਗੁਰੂ ਨਾਨਕ ਮਹਾਰਾਜ ਨੇ ਇਹਨੂੰ ਕਿਹਾ, ਤੀਨ ਖੋੜਾ ਨਿਤ ਕਾਲ ਸਾਰੈ। ਤੀਨ ਖੋੜਾ ਭਾਵ ਤਿੰਨ ਅਵਸਥਾਵਾਂ। ਕਹਿੰਦੇ ਤਿੰਨੇ ਅਵਸਥਾਵਾਂ 'ਚ ਤੈਨੂੰ ਮੌਤ ਚੇਤੇ ਰਵੇ, ਚਾਹੇ ਉਹ ਬਚਪਨ ਹੈ, ਚਾਹੇ ਜਵਾਨੀ ਹੈ ਤੇ ਚਾਹੇ ਬੁਢਾਪਾ ਹੈ। ਇੱਥੇ ਤੇ ਬੁਢਾਪੇ ਦਾ ਵੀ ਹਾਲ ਇਹੋ ਜਿਹਾ ਹੈ ਵੀ ਬਾਬਾ ਸਾਹਿਬ ਨੂੰ, ਸ਼ੇਖ ਫਰੀਦ ਸਾਹਿਬ ਨੂੰ ਇਹ ਦੱਸਣਾ ਪਿਆ, ਓਏ ਬਾਕੀ ਸਾਰਾ ਛੱਡ, ਘੱਟੋ ਘੱਟ ਆਪਣਾ ਮੂੰਹ ਹੀ ਵੇਖ ਲੈ ਸ਼ੀਸ਼ੇ 'ਚ, ਆਪਣਾ ਮੂੰਹ ਵੇਖ ਲੈ ਸ਼ੀਸ਼ੇ 'ਚ। ਫਰੀਦਾ ਸਿਰ ਪਲਿਆ, ਦਾੜ੍ਹੀ ਪਲੀ, ਮੁੱਛਾਂ ਭੀ ਪਲੀਆਂ ਰੇ, ਮਨ ਗਹਿਲੇ ਬਾਵਲੇ, ਮਾਣੈ ਕਿਆ ਰਲੀਆਂ। ਤੂੰ ਕਿਸੇ ਦੀ ਨਹੀਂ ਮੰਨਦਾ, ਘੱਟੋ ਘੱਟ ਆਪਣਾ ਮੂੰਹ ਵੇਖ ਲੈ ਸ਼ੀਸ਼ੇ 'ਚ ਵੀ ਝੁਰੜੀਆਂ ਪੈ ਗਈਆਂ ਤੇਰੇ। ਕਮ ਸੇ ਕਮ ਆਪਣੇ ਕੇਸ ਵੇਖ ਲੈ ਵੀ ਚਿੱਟੇ ਹੋ ਗਏ ਨੇ ਤੇ ਤੈਨੂੰ ਕਹਿੰਦੇ ਨੇ ਵੀ ਕਾਲੇ ਕਰਮ ਛੱਡ ਦੇ ਹੁਣ। ਹੁਣ ਕੋਸ਼ਿਸ਼ ਕਰ ਕਿ ਤੇਰੇ ਕਰਮ ਨੇ ਜਿਹੜੇ ਉਹ ਤੇਰੇ ਦਾੜ੍ਹੇ ਵਾਂਗੂ ਚਿੱਟੇ ਹੋ ਜਾਣ। ਤੂੰ ਕਿਸੇ ਦੀ ਨਹੀਂ ਮੰਨਦਾ, ਕਮ ਸੇ ਕਮ ਆਪਣੇ ਆਪ ਨੂੰ ਵੇਖ ਕੇ ਆਪਣੀ ਹੀ ਮੰਨ ਲੈ। ਜੇ ਬੁਢਾਪੇ 'ਚ ਮੌਤ ਯਾਦ ਆਉਂਦੀ ਹੁੰਦੀ ਨਾ, ਤੇ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਸੀ ਕਹਿਣਾ ਪੈਣਾ, ਬਿਰਧ ਭਇਓ ਸੂਝੈ ਨਹੀਂ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ ਨਾ, ਕਿਤੇ ਵੀ ਨਹੀਂ ਕਿਹਾ ਮਹਾਰਾਜ ਨੇ, ਕਹਿੰਦੇ ਬਿਰਧ ਹੋਇਆ ਤੇ ਸੁੱਝ ਪਈ, ਨਹੀਂ ਸੁੱਝੀ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹਿੰਦੇ ਮੌਤ ਉਹ ਸਰ੍ਹਾਣੇ ਤੇ ਖਲੋ ਗਈ, ਜਿਵੇਂ ਕਿਤੇ ਜਾਣਾ ਹੋਵੇ ਤੇ ਮਿੱਤਰ ਦੋਸਤ ਨਾਲ ਦੋ ਚਾਰ ਤਿਆਰ ਕੀਤੇ ਹੋਣ ਤੇ ਉਹ ਗੱਡੀ ਲੈ ਕੇ ਤੇ ਗੇਟ 'ਚ ਖਲੋ ਜਾਣ ਤੇ ਆਵਾਜ਼ਾਂ ਮਾਰੀ ਜਾਣ ਵੀ ਆ ਛੇਤੀ ਆ, ਛੇਤੀ ਚੱਲੀਏ। ਤੇ ਅੱਗੋਂ ਬੰਦਾ ਆਰਾਮ ਨਾਲ ਸੁੱਤਾ ਉੱਠ ਕੇ ਕਹੇ, ਕਿੱਥੇ ਜਾਣਾ ਹੈ? ਅਗਲੇ ਕਹਿਣ ਵੀ ਮਿੰਟ ਰਹਿ ਗਏ 5, ਜਿੰਨੇ 5-7 ਮਿੰਟਾਂ 'ਚ ਤਿਆਰ ਹੋਇਆ ਜਾਂਦਾ, ਤਿਆਰ ਹੋ ਕੇ ਤੇ ਸਾਡੇ ਨਾਲ ਚੱਲ। ਮਹਾਰਾਜ ਨੇ ਤੇ ਇੱਥੋਂ ਤੱਕ ਕਿਹਾ, ਕਾਲ ਬਿਆਲ ਜਿਉ ਪਰਿਓ ਡੋਲੇ ਮੁਖ ਪਸਾਰੈ ਮੀਤ। ਕਹਿੰਦੇ ਐ ਮੌਤ ਨੇ ਜਿਵੇਂ ਸੱਪ ਗਲ 'ਚ ਪਾਇਆ ਹੁੰਦਾ ਨਾ ਬੰਦੇ ਨੇ, ਤੇ ਮੂੰਹ ਵੀ ਖੁੱਲ੍ਹਾ ਹੀ ਹੈ ਉਹਦਾ। ਇੱਕ ਤੇ ਹੈ ਕਿ ਸੱਪ ਨੂੰ ਝਪਟ ਮਾਰਨ ਵਾਸਤੇ, ਡੰਗ ਮਾਰਨ ਵਾਸਤੇ ਮੂੰਹ ਖੋਲ੍ਹਣਾ ਪੈਣਾ ਹੈ। ਗੁਰੂ ਨਾਨਕ ਜੀ ਕਹਿੰਦੇ, ਮੁਖ ਪਸਾਰੈ ਮੀਤ, ਮੂੰਹ ਖੋਲ੍ਹ ਕੇ ਬੈਠੀ ਹੈ, ਝਪਟ ਹੀ ਮਾਰਨੀ ਹੈ ਬਸ। ਤੇ ਫੇਰ ਮੁੜ ਕੇ ਭੋਗ ਤੇ ਪੜ੍ਹੇ ਜਾਂਦੇ ਨੇ ਸ਼ਬਦ, ਫਰੀਦਾ ਦਰਿਆਵੈ ਕੰਨੇ ਬਗੁਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ ਜੋ ਮਨ ਚਿੱਤ ਨਾ ਚੇਤੇ ਸੰਸਾ ਗਾਲੀ ਰੱਬ ਕੀਆਂ। ਫਿਰ ਇਹ ਸ਼ਬਦਾਂ ਦਾ ਕੀਰਤਨ ਹੁੰਦਾ ਮੁੜ ਕੇ। ਤੇ ਗੁਰੂ ਗੁਰੂ ਖੜਾ ਪੁਕਾਰੇ ਪਾਤਣੀ ਬੇੜਾ ਕੱਪਰ ਵਾਤ। ਗੁਰੂ ਵਾਰ-ਵਾਰ, ਵਾਰ-ਵਾਰ ਯਾਦ ਕਰਾਉਂਦਾ ਕਿ ਭਾਈ, ਜਿੱਥੇ ਜ਼ਿੰਦਗੀ 'ਚ ਇੰਨੇ ਰਿਸ਼ਤੇ ਬਣਾਏ ਨੇ, ਇੱਕੋ ਹੀ ਰਿਸ਼ਤਾ ਬਸ, ਇੱਕੋ ਹੀ ਰਿਸ਼ਤਾ ਬਾਣੀ ਕਹਿੰਦੀ ਹੈ ਗੁਰੂ ਨਾਲ ਬਣਾ ਲੈ, ਤੇਰਾ ਸਾਰਾ ਕੁਝ ਹੀ ਪ੍ਰਵਾਨ ਚੜ੍ਹ ਜਾਏਗਾ, ਤੇਰੇ ਸਾਰੇ ਰਿਸ਼ਤੇ, ਸਭ ਕੁਝ ਪ੍ਰਵਾਨ ਚੜ੍ਹ ਜਾਏਗਾ ਜੇ ਗੁਰੂ ਨਾਲ ਰਿਸ਼ਤਾ ਬਣ ਗਿਆ। ਤੇ ਗੁਰੂ ਵਾਲਾ ਰਿਸ਼ਤਾ ਇਹ ਨਾ ਤੇ ਦੁਨੀਆ ਦੇ ਧਨ ਨਾਲ ਬਣਦਾ ਕਿ ਮੈਂ 50 ਲੱਖ ਰੁਪਈਆ ਚੜ੍ਹਾਵਾਂ ਤੇ ਮਹਾਰਾਜ ਵੀ ਆਪਾਂ 50 ਲੱਖ ਚੜ੍ਹਾਤਾ, ਆਹ ਵੇਖ ਲਓ ਰਸੀਦ ਕੱਟ ਕੇ ਦੇ ਦਿੱਤੀ ਮੈਨੂੰ ਕਮੇਟੀ ਨੇ, ਅੱਜ ਤੋਂ ਤੁਹਾਡਾ ਸਾਡਾ ਰਿਸ਼ਤਾ ਪੱਕਾ। ਮਹਾਰਾਜ ਕਹਿੰਦੇ ਨਹੀਂ, ਇੱਦਾਂ ਨਹੀਂ, ਇੱਥੇ ਤੇ ਇੱਕ ਇੱਕ ਬਚਨ ਕਮਾਉਣਾ ਪੈਣਾ। ਇਹ ਰਿਸ਼ਤਾ ਜਿਵੇਂ ਨਾ ਵਿਚਰਦਿਆਂ ਵਿਚਰਦਿਆਂ ਵਿਸ਼ਵਾਸ ਬਣਦਾ ਕਿਸੇ ਤੇ। ਜਦੋਂ ਵਿਚਰੀਦਾ ਕਿਸੇ ਦੇ ਨਾਲ, ਪਤਾ ਲੱਗਦਾ ਕਿ ਬੰਦਾ ਕੀ ਹੈ, ਸਮੇਂ ਦੇ ਨਾਲ ਵਿਸ਼ਵਾਸ ਬਣਦਾ ਹੈ। ਮਹਾਰਾਜ ਕਹਿੰਦੇ ਮੈਂ ਵਿਚਰਾਂਗਾ ਨਾਲ ਤੇਰੇ, ਤੂੰ ਕਿਹਾ ਕਰੀਂ ਕਿ ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ, ਮੈਂ ਤੇਰੇ ਨਾਲ ਰਹਾਂਗਾ, ਤੈਨੂੰ ਵੇਖਾਂਗਾ ਵੀ ਤੂੰ ਮੇਰੀ ਕਿੰਨੀ ਕੁ ਮੰਨਦਾ ਹੈ। ਫੇਰ ਨਾ, ਫਿਰ ਇੱਕ ਦਿਨ ਆਏਗਾ ਜਿੱਦੇ ਮੈਂ ਤੇਰੇ ਸਿਰ ਤੇ ਹੱਥ ਰੱਖ ਕੇ ਕਹਾਂਗਾ ਵੀ ਹਾਂ, ਤੂੰ ਦਰ ਪ੍ਰਵਾਨ ਚੜ੍ਹ ਗਿਆ। ਜਿਵੇਂ ਕਦੇ ਭਾਈ ਮੰਝ ਦੇ ਸਿਰ ਤੇ ਹੱਥ ਰੱਖਿਆ ਸੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਕਦੇ ਭਾਈ ਬਹਿਲੋ ਦੇ ਸਿਰ ਤੇ ਹੱਥ ਰੱਖਿਆ ਸੀ, ਕਦੇ ਮੀਰੀ ਪੀਰੀ ਵਾਲੀ ਸਰਕਾਰ ਨੇ ਬਾਬਾ ਬਿਧੀ ਚੰਦ ਦੇ ਸਿਰ ਤੇ ਹੱਥ ਰੱਖਿਆ ਸੀ, ਕਦੇ ਭਾਈ ਸੇਵਾ ਦਾਸ ਦੇ ਸਿਰ ਤੇ ਹੱਥ ਰੱਖਿਆ, ਕਦੇ ਜਾਨੀ ਖਾਂ ਦੇ। ਕਿੰਨੇ ਤਵਾਰੀਖ 'ਚ ਪਾਤਰ ਨੇ, ਜਦੋਂ ਪੁੱਗ ਗਏ, ਸਿਰ ਤੇ ਹੱਥ ਰੱਖ ਕੇ ਗੁਰੂ ਨੇ ਕਿਹਾ, ਅੱਜ ਤੋਂ ਤੁਸੀਂ ਗੁਰੂ ਨਾਨਕ ਦੇ ਦਰ ਪ੍ਰਵਾਨ ਚੜ੍ਹ ਗਏ ਜੇ। ਵਿਸ਼ਵਾਸ ਬਣਿਆ, ਸਿਦਕ ਕਮਾਇਆ ਜਿਨ੍ਹਾਂ ਨੇ। ਮਹਾਰਾਜ ਕਹਿਣ ਲੱਗੇ, ਇਹ ਤੈਨੂੰ ਬਚਨ ਕਮਾ ਕੇ ਹੀ ਨਾ ਰਿਸ਼ਤਾ ਪੱਕਾ ਕਰਨਾ ਪੈਣਾ।
ਇੱਥੇ ਹੋਰ ਕਿਸੇ ਵੀ ਢੰਗ ਦੇ ਨਾਲ ਮਿੱਤਰਤਾ ਨਹੀਂ ਗੰਢੀ ਜਾ ਸਕਦੀ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਇੱਕ ਰਿਸ਼ਤਾ ਬਣਾ ਲੈ ਬਸ, ਗੁਰੂ ਨਾਲ ਜਿਹਦੀ ਬਣ ਆਈ ਨਾ, ਉਹਦਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਜਿਹਦੀ ਗੁਰੂ ਨਾਲ ਨਹੀਂ ਨਾ ਬਣੀ, ਉੱਥੇ ਫਿਰ ਬਾਣੀ ਕਹਿੰਦੀ ਚੱਲੇ ਜਵਾਰੀ ਦੋਵੇਂ ਹੱਥ ਝਾੜ। ਦੋਵੇਂ ਹੱਥ ਝਾੜ ਕੇ ਜਿਵੇਂ ਜਵਾਰੀ ਸ਼ਰਮਿੰਦਿਆਂ ਜਿਹਾ ਵਾਂਗੂ ਜੂਏ ਘਰ ਚੋਂ ਨਿਕਲਦਾ ਨਾ, ਵੀ ਕੱਖ ਨਹੀਂ ਰਹਿ ਗਿਆ ਪੱਲੇ ਬੰਦੇ ਦੇ। ਕਹਿੰਦੇ ਐ ਨਿਕਲੇਗਾ ਇਸ ਦੁਨੀਆ ਦੇ ਵਿੱਚੋਂ ਵੀ ਕੱਖ ਨਹੀਂ ਵਟੀਂਦਾ ਤੇਰਾ। ਸਤਿਗੁਰ ਨੇ ਆਖਰੀ ਵਾਕ ਕਹੇ, 10 18 ਮੈਂ ਅਪਰੰਪਰੋ ਚੀਨੈ। 10 18, 6 ਸ਼ਾਸਤਰ ਤੇ 4 ਵੇਦ, 10 ਹੋ ਗਏ, 6 ਸ਼ਾਸਤਰ 4 ਵੇਦ। ਵੈਸੇ ਵੇਦਾਂ ਦਾ ਨਾਮ ਪਹਿਲਾਂ ਹੁੰਦਾ। ਸਭ ਤੋਂ ਪ੍ਰਮਾਣਿਕ ਪੁਰਾਤਨ ਜੇ ਸਨਾਤਨ ਚ ਮੰਨਿਆ ਜਾਂਦਾ ਤੇ ਵੇਦਾਂ ਨੂੰ ਮੰਨਿਆ ਜਾਂਦਾ। 4 ਵੇਦ ਤੇ 6 ਸ਼ਾਸਤਰ, 10 18 ਮਤਲਬ 18 ਪੁਰਾਣ। ਮਹਾਰਾਜ ਕਹਿਣ ਲੱਗੇ ਜਿੰਨੇ ਗ੍ਰੰਥ ਨੇ, ਵੇਦ ਨੇ, ਸ਼ਾਸਤਰ ਨੇ, ਪੁਰਾਣ ਨੇ, ਇਹਨਾਂ ਸਾਰਿਆਂ ਗ੍ਰੰਥਾਂ 'ਚ ਬੜਾ ਕੁਝ ਹੈ। ਕਰਮਕਾਂਡ ਵੀ ਬੜਾ ਹੈ, ਪਖੰਡ ਵੀ ਬੜਾ ਹੈ, ਬਹੁਤ ਕੁਝ ਹੈ। ਜਿਹੜਾ ਇਹਨਾਂ ਗ੍ਰੰਥਾਂ 'ਚੋਂ ਰੱਬ ਸੱਚੇ ਨੂੰ ਚੀਨਣ ਲੱਗ ਗਿਆ, ਅਪਰੰਪਰੋ ਚੀਨੈ, ਵੀ ਇਹਨਾਂ 'ਚ ਰੱਬ ਦੀ ਗੱਲ ਕਿਹੜੀ ਹੈ ਭਲਾ। ਬਾਕੀ ਤਾਂ ਠੀਕ ਹੈ ਵੀ ਆਹ ਕਰੇਗਾ ਤੇ ਆਹ ਮਿਲ ਜੂ, ਉਹ ਕਰੇਗਾ ਤੇ ਉਹ ਮਿਲ ਜੂ, ਆਹ ਪੁੰਨ ਕਰੇਗਾ ਤੇ ਇਹਦਾ ਆਹ ਫਲ ਹੈ, ਆਹ ਪਾਪ ਕੀਤਾ ਇਹਦੀ ਆਹ ਸਜ਼ਾ। ਇਹਨਾਂ ਗੱਲਾਂ ਨਾਲ ਤੇ ਗ੍ਰੰਥ ਭਰੇ ਪਏ ਨੇ। ਪਰ ਜੇ ਕਹਿੰਦੇ ਇਹਨਾਂ ਸਾਰਿਆਂ ਗ੍ਰੰਥਾਂ 'ਚੋਂ ਕਿਤੇ ਤੂੰ ਰੱਬ ਦੀ ਗੱਲ ਖੋਜਣ ਲੱਗੇ ਵੀ ਬਾਕੀ ਸਾਰਾ ਛੱਡੋ, ਮੈਨੂੰ ਰੱਬ ਸੱਚੇ ਦੀ ਕੋਈ ਗੱਲ ਲੱਭੇ ਵਿੱਚੋਂ, ਜਿਹੜਾ ਅਪਰੰਪਰ ਨੂੰ ਚੀਨਣ ਲੱਗ ਗਿਆ ਕਿਸੇ ਵੀ ਧਰਮ ਗ੍ਰੰਥ ਚੋਂ, ਮਹਾਰਾਜ ਕਹਿੰਦੇ ਉਹ ਅਪਰੰਪਰ ਹੈ ਨਾ ਜਿਹੜਾ, ਫਿਰ ਉਹ ਫਿਰ ਤਾਰ ਦਿੰਦਾ। ਅਸੀਂ ਮਹਾਰਾਜ ਦੀ ਬਾਣੀ ਦੇ ਵਾਕ ਪੜ੍ਹਦੇ ਹਾਂ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ। ਕੀ ਕਹਿੰਦੇ ਨੇ ਪੁਕਾਰ ਪੁਕਾਰ ਕੇ? ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਕਬੀਰ ਸਾਹਿਬ ਨੇ ਕਿਹਾ ਸੀ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਕਹਿੰਦੇ ਇਹਨਾਂ ਚੋਂ ਤੈਨੂੰ ਰੱਬ ਦੀ ਗੱਲ ਲੱਭਣੀ ਨਹੀਂ ਆਈ, ਤੂੰ ਪਖੰਡ ਦੀਆਂ ਹੀ ਪੰਡਾਂ ਪਾ ਲਈਆਂ, ਬਸ ਕਰਮਕਾਂਡ ਦੀਆਂ ਹੀ ਪੰਡਾਂ ਪਾ ਲਈਆਂ। ਜੇ ਕਿਤੇ ਤੈਨੂੰ ਇਹਨਾਂ ਚੋਂ ਰੱਬ ਦੀ ਗੱਲ ਲੱਭਣੀ ਆ ਜਾਂਦੀ ਨਾ, ਕਹੈ ਨਾਨਕ ਇਵ ਏਕ ਤਾਰੈ। ਕਹਿੰਦੇ ਇਦਾਂ ਫਿਰ ਉਸ ਇੱਕ ਨੇ ਤੈਨੂੰ ਤਾਰ ਦੇਣਾ ਸੀ। ਜੇ ਇੱਕ ਦੀ ਗੱਲ ਲੱਭਦਾ, ਇੱਕ ਨਾਲ ਜੁੜਦਾ, ਇੱਕ ਨੂੰ ਧਿਆਉਂਦਾ, ਇੱਕ ਨੂੰ ਹਿਰਦੇ ਦੇ ਵਿੱਚ ਵਸਾਉਂਦਾ। ਮੇਰੇ ਮਨ ਇਕਸ ਸਿਉ ਚਿਤ ਲਾਏ, ਇਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਮਹਾਰਾਜ ਨੇ ਆਖਰੀ ਵਾਕ ਕਿਹਾ, 10 18 ਮੈਂ ਅਪਰੰਪਰੋ ਚੀਨੈ, ਕਹੈ ਨਾਨਕ ਇਵ ਏਕ ਤਾਰੈ। ਕਹਿੰਦੇ ਫਿਰ ਇਸ ਢੰਗ ਦੇ ਨਾਲ ਉਹ ਇੱਕ ਤੈਨੂੰ ਤਾਰ ਦੇਗਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਸਤਿਗੁਰੂ ਬਖਸ਼ ਲੈਣ। ਅਗਾਂਹ ਤੋਂ ਮਹਾਰਾਜ ਜੀ ਸੁਮੱਤ ਬਖਸ਼ਿਸ਼ ਕਰਨ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।